Hello my dear students, welcome back to my channel. ਬੇਟਾ, ਲਾਸਟ ਵੀਡੀਓ ਦੇ ਵਿੱਚ ਅਸੀਂ Class 8th ਦੇ ਜਿਹੜੇ ਸੈਪਟੰਬਰ ਦੀ ਪ੍ਰੀਖਿਆ ਹੋਣੀ ਹੈ ਤੁਹਾਡੀ, ਉਹਦੇ ਲਈ ਮੈਥਸ ਦਾ ਅਸੀਂ ਸਿਲੇਬਸ ਤੇ ਬਲੂਪ੍ਰਿੰਟ ਡਿਸਕਸ ਕੀਤਾ ਸੀ। ਮਤਲਬ ਜਿਹੜੇ ਤੁਹਾਡੇ ਚੈਪਟਰਸ ਦੇ ਪਿੱਛੇ ਤੁਹਾਨੂੰ ਨਾ ਲਾਸਟ ਤੇ ਐਕਸਰਸਾਈਜ਼ ਦੇ ਪਿੱਛੇ ਤੁਹਾਨੂੰ ਬਹੁ ਵਿਕਲਪੀ ਜਾਂ ਖਾਲੀ ਥਾਵਾਂ ਦਿੱਤੀਆਂ ਹੁੰਦੀਆਂ, ਤਾਂ ਉਹਨਾਂ ਦੇ ਵਿੱਚੋਂ ਹੀ ਤੁਹਾਡੇ ਇੱਕ ਇੱਕ ਨੰਬਰ ਵਾਲੇ ਪ੍ਰਸ਼ਨ ਬਣ ਜਾਣਗੇ, ਜਾਂ ਜੇ ਤੁਸੀਂ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝਿਆ ਹੁੰਦਾ ਤਾਂ ਫਿਰ ਤੁਹਾਨੂੰ ਇੱਕ ਇੱਕ ਨੰਬਰ ਵਾਲੇ ਪ੍ਰਸ਼ਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤਾਂ ਇਸ ਵੀਡੀਓ ਦੇ ਵਿੱਚ ਅੱਜ ਅਸੀਂ ਇੱਕ ਇੱਕ ਨੰਬਰ ਵਾਲੇ ਪ੍ਰਸ਼ਨਾਂ ਦੀ ਦੁਹਰਾਈ ਕਰਾਂਗੇ। ਆਪਾਂ ਇਹ ਦੋ ਪਾਰਟਸ ਦੇ ਵਿੱਚ ਇਹਨਾਂ ਨੂੰ ਦੁਹਰਾਈ ਕਰਾਂਗੇ। ਅੱਜ ਵਾਲੇ ਪਾਰਟ ਵਾਲੀ ਜਿਹੜੀ ਵੀਡੀਓ ਹੈਗੀ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਚੈਪਟਰ ਨੰਬਰ 1 ਪਰਿਮੇय ਸੰਖਿਆਵਾਂ ਤੇ ਚੈਪਟਰ ਨੰਬਰ 3 ਚਤੁਰਭੁਜਾਵਾਂ ਨੂੰ ਸਮਝਣਾ, ਅਸੀਂ ਇਹਨਾਂ ਦੋਨਾਂ ਦੇ MCQ ਜਾਂ ਫਿਲਅਪਸ, ਮਤਲਬ ਇੱਕ ਇੱਕ ਨੰਬਰ ਵਾਲੇ ਪ੍ਰਸ਼ਨਾਂ ਦੀ ਦੁਹਰਾਈ ਕਰਾਂਗੇ। ਔਰ ਤੁਸੀਂ ਆਪਣੀ ਬੁੱਕ ਵੀ ਨਾਲ ਖੋਲ ਕੇ ਰੱਖਣੀ ਹੈ ਔਰ ਆਪਣੇ ਨਾਲ ਕਾਪੀ ਪੈਨ ਵੀ ਜ਼ਰੂਰ ਰੱਖਿਆ ਕਰੋ, ਤਾਂ ਕਿ ਤੁਹਾਨੂੰ ਨਾਲ ਨਾਲ ਤੁਸੀਂ ਸਟੇਟਮੈਂਟ ਚੰਗੀ ਤਰ੍ਹਾਂ ਸਮਝ ਸਕੋ ਔਰ ਤੁਸੀਂ ਨਾਲ ਨਾਲ ਇਹਨਾਂ ਸਵਾਲਾਂ ਨੂੰ ਹੱਲ ਵੀ ਕਰ ਸਕੋ। ਬਹੁਤ ਸਾਰੇ ਸਵਾਲ ਤੁਹਾਨੂੰ ਆਲਰੇਡੀ ਆਉਂਦੇ ਵੀ ਹੁੰਦੇ ਆ, ਹਨਾ? ਤਾਂ ਜਿਹੜੇ ਜਿਹੜੇ ਤੁਹਾਨੂੰ ਸਵਾਲਾਂ ਦੇ ਜਵਾਬ ਆਉਂਦੇ ਆ, ਤੁਸੀਂ ਵੀ ਨਾਲ ਨਾਲ ਟਿਕ ਕਰਿਆ ਕਰੋ ਔਰ ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਪਹਿਲਾਂ ਤੁਸੀਂ ਸਮਝ ਲਿਆ ਕਰੋ ਔਰ ਫਿਰ ਇੱਕ ਜਾਂ ਦੋ ਵਾਰ ਫਿਰ ਦੁਬਾਰਾ ਤੁਸੀਂ ਪ੍ਰੈਕਟਿਸ ਕਰਿਆ ਕਰੋ। ਜਦੋਂ ਤੁਸੀਂ ਤਿੰਨ ਚਾਰ ਵਾਰ ਇੱਕ ਸਵਾਲ ਦੀ ਪ੍ਰੈਕਟਿਸ ਕਰ ਲਓਗੇ ਤਾਂ ਫਿਰ ਤੁਹਾਨੂੰ ਉਹਨੂੰ ਬਾਅਦ, ਮਤਲਬ ਉਸ ਤੋਂ ਬਾਅਦ ਤੁਹਾਨੂੰ ਉਹਨੂੰ ਸੋਲਵ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਣੀ। ਤਾਂ ਹੁਣ ਅਸੀਂ ਅੱਜ ਵਾਲੀ ਵੀਡੀਓ ਸਟਾਰਟ ਕਰਦੇ ਹਾਂ। Let's start. Exercise 1.1 ਦੇ ਜਿਹੜੇ MCQ ਹੈਗੇ ਆ, ਉੱਥੋਂ ਸਟਾਰਟ ਕਰਦੇ ਹਾਂ। ਤਾਂ ਇਹਦਾ ਜਿਹੜਾ ਛੇਵਾਂ ਕੁਐਸਚਨ ਹੈ ਨਾ ਆਪਣੇ ਕੋਲੇ, ਉਹ ਬਹੁ ਵਿਕਲਪੀ ਪ੍ਰਸ਼ਨ ਹੈਗੇ ਆ। ਇੱਕ ਇੱਕ ਨੰਬਰ 'ਚ ਇਹਨਾਂ ਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਆ ਸਕਦੇ ਆ। ਪਹਿਲਾ ਪ੍ਰਸ਼ਨ ਹੈ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਜੋੜ ਦਾ ਕ੍ਰਮ ਵਟਾਂਦਰਾ ਗੁਣ ਹੈ? ਦੇਖੋ, ਇੱਥੇ ਹੁਣ ਇੱਕ ਤਾਂ ਜੋੜ ਲਿਖਿਆ ਆ ਗਿਆ ਤੇ ਇੱਕ ਕ੍ਰਮ ਵਟਾਂਦਰਾ ਹੋ ਗਿਆ, ਠੀਕ ਹੈ। ਹੁਣ ਕ੍ਰਮ ਵਟਾਂਦਰਾ ਦਾ ਮਤਲਬ ਕੀ ਹੁੰਦਾ ਹੈਗਾ? ਜਦੋਂ ਅਸੀਂ ਕਿ ਸਾਡੇ ਕੋਲ ਦੋ ਸੰਖਿਆਵਾਂ ਹੋਣ, ਪਹਿਲਾਂ ਪਹਿਲੀ ਪਲੱਸ ਦੂਜੀ ਕਰ ਦਈਏ, ਫਿਰ ਦੂਜੀ ਪਲੱਸ ਪਹਿਲੀ ਕਰ ਦਈਏ, ਹੈ ਨਾ? ਤਾਂ ਹੁਣ ਜੇ ਅਸੀਂ ਪਹਿਲੀ ਆਪਸ਼ਨ ਦੇਖਦੇ ਹਾਂ, ਉਹੀ ਤਾਂ ਸਾਡੇ ਕੋਲੇ ਗੁਣਾ ਦਾ ਨਿਸ਼ਾਨ ਹੈ, ਇਸ ਕਰਕੇ ਇਹ ਤਾਂ ਹੋ ਨਹੀਂ ਸਕਦਾ, ਹੈ ਨਾ? ਦੂਸਰੀ ਜਿਹੜੀ ਆਪਸ਼ਨ ਹੈ, ਉਹਦੇ ਸਾਡੇ ਕੋਲ ਜੋੜ ਦਾ ਵੀ ਨਿਸ਼ਾਨ ਹੈ ਤੇ ਦੋ ਪਰਿਮੇय ਸੰਖਿਆਵਾਂ ਹੈਗੀਆਂ। ਤੀਸਰੀ ਆਪਸ਼ਨ ਦੇ ਵਿੱਚ ਤਾਂ ਵੈਸੇ ਹੀ ਤਿੰਨ ਪਰਿਮੇय ਸੰਖਿਆਵਾਂ ਆ ਗਈਆਂ x, y, z, ਇਹ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਕ੍ਰਮ ਵਟਾਂਦਰਾ 'ਚ ਹਮੇਸ਼ਾ ਦੋ ਪਰਿਮੇय ਸੰਖਿਆਵਾਂ ਹੁੰਦੀਆਂ। ਔਰ ਚੌਥੀ 'ਚ ਮਾਈਨਸ ਦਾ ਨਿਸ਼ਾਨ ਆ ਰਿਹਾ, ਇਸ ਕਰਕੇ ਜਿਹੜੀ ਬੀ ਆਪਸ਼ਨ ਹੈ ਉਹੀ ਸਹੀ ਹੋਏਗੀ। ਹੇਠ ਲਿਖਿਆਂ ਵਿੱਚੋਂ ਕਿਹੜਾ ਜੋੜ ਦਾ ਸਹਿਚਾਰਤਾ ਗੁਣ ਹੈ? ਹੁਣ ਸਹਿਚਾਰਤਾ ਦੇ ਵਿੱਚ ਸਾਡੇ ਕੋਲ ਹਮੇਸ਼ਾ ਤਿੰਨ ਪਰਿਮੇय ਸੰਖਿਆਵਾਂ ਹੁੰਦੀਆਂ, ਕ੍ਰਮ ਵਟਾਂਦਰਾ ਦੇ ਵਿੱਚ ਅਸੀਂ ਦੋ ਪਰਿਮੇय ਸੰਖਿਆਵਾਂ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਚਾਰੇ ਆਪਸ਼ਨਸ ਦੇ ਵਿੱਚ ਦੇਖਾਂਗੇ ਤਿੰਨ ਪਰਿਮੇय ਸੰਖਿਆਵਾਂ ਕਿੱਥੇ ਕਿੱਥੇ ਹੈ। ਪਹਿਲੀ 'ਚ ਵੀ ਦੋ ਪਰਿਮੇय ਸੰਖਿਆਵਾਂ x, y, ਇੱਥੇ ਵੀ x, y ਹੈ, D 'ਚ ਵੀ x, y ਹੈ। ਇਸ ਕਰਕੇ ਸਾਡੇ ਕੋਲ ਇੱਕ ਹੀ ਆਪਸ਼ਨ ਬਚਦੀ ਹੈ ਜਿਹਦੇ 'ਚ ਕੀ ਹੈ, ਜੋੜ ਵੀ ਹੈਗਾ ਤੇ ਸਹਿਚਾਰਤਾ ਲਈ ਤਿੰਨ ਪਰਿਮੇय ਸੰਖਿਆਵਾਂ x, y, z ਵੀ ਹੈਗੀਆਂ, ਇਸ ਕਰਕੇ ਸੀ ਸਹੀ ਆਨਸਰ ਹੋ ਗਿਆ।
-5 ਬਟਾ -9 ਦਾ ਜੋੜਾਤਮਕ ਉਲਟ ਦੱਸੋ। ਤਾਂ ਜਦੋਂ ਅਸੀਂ ਜੋੜਾਤਮਕ ਉਲਟ ਪਤਾ ਕਰਨਾ ਹੋਵੇ ਤਾਂ ਸਾਡੇ ਕੋਲ ਜਿਹੜੀ ਵੀ ਸੰਖਿਆ ਹੁੰਦੀ ਹੈ, ਅਸੀਂ ਕੀ ਕਰਾਂਗੇ? ਜਿਵੇਂ -5 ਬਟਾ -9 ਲਿਖ ਲਿਆ, ਤਾਂ -5 ਬਟਾ -9 ਦੇ ਅੱਗੇ ਤੁਸੀਂ ਇੱਕ ਮਾਈਨਸ ਦਾ ਨਿਸ਼ਾਨ ਲਗਾ ਲਓ। ਮਾਈਨਸ ਤੇ ਮਾਈਨਸ, ਇਹ ਦੋਨੋਂ ਮਾਈਨਸ ਕੱਟੇ, ਮਾਈਨਸ ਤੇ ਮਾਈਨਸ ਪਲੱਸ ਹੋ ਗਏ, ਉੱਪਰ ਪਲੱਸ ਦਾ 5 ਆ ਗਿਆ ਔਰ ਨੀਚੇ ਮਾਈਨਸ ਦਾ 9 ਆ ਗਿਆ। ਤਾਂ ਸਾਡੇ ਕੋਲੇ ਕਿਹੜੀ ਆਪਸ਼ਨ ਸਹੀ ਆ ਗਈ? ਬੀ ਆਪਸ਼ਨ ਸਹੀ ਆ ਗਈ, 5 ਬਟਾ -9। 2 ਬਟਾ 3 ਦਾ ਜੋੜਾਤਮਕ ਤਤਸਮਕ ਦੱਸੋ। ਦੇਖੋ, ਜੋੜਾਤਮਕ ਉਲਟ ਹਰੇਕ ਸੰਖਿਆ ਦਾ ਡਿਫਰੈਂਟ ਹੁੰਦਾ ਹੈ। ਜਿਹੜੀ ਸੰਖਿਆ ਹੁੰਦੀ ਹੈ, ਉਹਦੇ ਅਕੋਰਡਿੰਗਲੀ ਉਹਦਾ ਜੋੜਾਤਮਕ ਉਲਟ ਹੋਊਗਾ, ਪਰ ਜੋੜਾਤਮਕ ਤਤਸਮਕ ਸਿਰਫ ਇੱਕ ਹੁੰਦਾ ਹੈ, ਆਇਡੈਂਟੀਟੀ, ਉਹ ਹਮੇਸ਼ਾ ਸਿਫਰ ਹੁੰਦੀ ਹੈ। ਮਤਲਬ ਅਸੀਂ ਉਹ ਸੰਖਿਆ ਦੱਸਣੀ ਹੈ ਜਿਹਨੂੰ 2 ਬਟਾ 3 ਚ ਜੋੜ ਕੇ ਆਨਸਰ ਸੇਮ ਆਵੇ, ਤੇ ਉਹ ਹਰ ਵਾਰੀ ਕੀ ਹੋਊਗੀ? 0 ਹੋਊਗੀ। ਇਸ ਤੋਂ ਬਾਅਦ ਨੈਕਸਟ ਜਿਹੜੇ ਹੈਗੇ ਸਾਡੇ ਕੋਲ 1.2 ਦੇ MCQ ਨਹੀਂ ਹੈਗੇ। 1.3 ਐਕਸਰਸਾਈਜ਼ ਦੇ ਵਿੱਚ ਸਾਡੇ ਕੋਲ ਜਿਹੜਾ 7th ਸਮ ਹੈਗਾ ਨਾ, ਉਹ ਅਸੀਂ ਕਰਦੇ ਹਾਂ। 7 ਤੇ 8 ਸਮ ਜਿਹੜਾ ਹੈਗਾ, ਉਹ ਇੱਕ ਇੱਕ ਨੰਬਰ ਵਾਲੇ ਪ੍ਰਸ਼ਨਾਂ ਦੇ ਵਿੱਚ ਆ ਸਕਦੇ ਆ। ਹੇਠ ਲਿਖੇ ਕਥਨਾਂ ਲਈ ਪਰਿਮੇय ਸੰਖਿਆਵਾਂ ਦੀ ਗੁਣਾ ਦੇ ਗੁਣ ਦਾ ਨਾਮ ਲਿਖੋ। ਹੁਣ ਅਸੀਂ ਪਰਿਮੇय ਸੰਖਿਆਵਾਂ ਦੀ ਗੁਣਾ ਦੇ ਜਿਹੜੇ ਗੁਣ ਹੈ, ਮਤਲਬ ਜਿਵੇਂ ਕ੍ਰਮ ਵਟਾਂਦਰਾ ਗੁਣ ਹੋ ਗਿਆ, ਸਹਿਚਾਰਤਾ ਨਿਯਮ ਹੋ ਗਿਆ, ਹਨਾ, ਅਸੀਂ ਉਹ ਦੇਖਣਾ ਵੀ ਇਹਨਾਂ ਚੋਂ ਕਿਹੜਾ ਹੋਊਗਾ। ਹੁਣ ਜਿਵੇਂ ਪਹਿਲਾ ਕੁਐਸਚਨ ਹੈ ਸਾਡੇ ਕੋਲੇ, -2/5 ਗੁਣਾ 3/4 ਬਰਾਬਰ 3/4 ਗੁਣਾ -2/5। ਗੁਣਾ ਦਾ ਨਿਸ਼ਾਨ ਹੈ, ਦੇਖੋ, ਪਹਿਲਾਂ ਪਹਿਲੀ ਗੁਣਾ ਦੂਜੀ ਪਰਿਮੇय ਸੰਖਿਆ, ਫਿਰ ਦੂਜੀ ਨੂੰ ਪਹਿਲੇ ਨੰਬਰ ਤੇ ਲਿਆਂਦਾ। It means ਕੀ ਹੈ? ਇਹ ਕ੍ਰਮ ਵਟਾਂਦਰਾ ਗੁਣ ਹੋ ਗਿਆ, ਠੀਕ ਹੈ ਜੀ। ਸੈਕਿੰਡ ਪਾਰਟ, -3/8 ਗੁਣਾ 1 ਬਰਾਬਰ -3/8 ਆ ਗਿਆ, ਫਿਰ 1 ਗੁਣਾ -3/8, ਤਾਂ ਕੀ ਇਹਦਾ ਆਨਸਰ ਆਊਗਾ ਇੱਥੇ? ਆਪ ਦੇਖੋ, ਮਤਲਬ ਕੀ ਹੈ ਵੀ ਜੇ ਅਸੀਂ 1 ਨਾਲ ਗੁਣਾ ਕਰਦੇ ਹਾਂ ਤਾਂ ਸਾਡੇ ਕੋਲੇ ਸੇਮ ਆਨਸਰ ਰਹਿੰਦਾ, ਇਹਦਾ ਮਤਲਬ ਇਹ ਹੈ। ਤੇ ਇਹ ਕਦੋਂ ਹੁੰਦਾ ਹੈ? ਮਤਲਬ ਸਾਡੇ ਕੋਲ ਜਿਹੜਾ 1 ਹੈਗਾ, ਇਹ ਫਿਰ ਕੀ ਹੋ ਗਿਆ ਸਾਡੇ ਕੋਲੇ? ਗੁਣਾਤਮਕ ਤਤਸਮਕ ਹੋ ਗਿਆ। ਮਤਲਬ ਕੀ ਹੈਗਾ? ਤਤਸਮਕ ਦੀ ਹੋਂਦ ਲਿਖ ਦਿਓ ਜਾਂ ਗੁਣਾਤਮਕ ਤਤਸਮਕ ਲਿਖ ਦਿਓ। ਮਤਲਬ ਕੀ ਹੈਗਾ ਵੀ ਸਾਡੇ ਕੋਲ ਇੱਕ ਇੱਕ ਅਜਿਹੀ ਸੰਖਿਆ ਹੈ ਜਿਹਦੇ ਨਾਲ ਜਦੋਂ ਅਸੀਂ ਗੁਣਾ ਕਰਦੇ ਹਾਂ ਤਾਂ ਸਾਡੇ ਕੋਲ ਆਨਸਰ ਸੇਮ ਹੁੰਦਾ ਹੈ। ਜਿਵੇਂ ਪਹਿਲਾਂ ਅਸੀਂ ਜੋੜਾਤਮਕ ਤਤਸਮਕ ਕੀਤਾ ਸੀ, ਉਹ ਸਿਫਰ ਹੁੰਦਾ ਹੈ, ਤੇ ਗੁਣਾਤਮਕ ਤਤਸਮਕ ਕੀ ਹੁੰਦਾ ਵੀ ਅਸੀਂ ਕਿਸੇ ਪਰਿਮੇय ਸੰਖਿਆ ਨੂੰ ਕਾਹਦੇ ਨਾਲ ਗੁਣਾ ਕਰੀਏ ਸਾਡੇ ਕੋਲ ਸੇਮ ਆ ਜੇ, ਤਾਂ ਇੱਕ ਨਾਲ। ਤਾਂ ਇੱਥੇ ਅਸੀਂ ਲਿਖਾਂਗੇ ਗੁਣਾਤਮਕ ਤਤਸਮਕ ਦੀ ਹੋਂਦ, ਠੀਕ ਹੈ। ਨੈਕਸਟ ਕੁਐਸਚਨ ਹੈਗਾ 5/8 ਗੁਣਾ 3/4 ਪਲੱਸ 2/3, ਠੀਕ ਹੈ। ਹੁਣ ਇਹ ਸਾਡੇ ਕੋਲ ਦੋ ਨਿਸ਼ਾਨ ਹੈ, ਇੱਕ ਗੁਣਾ ਦਾ ਤੇ ਇੱਕ ਜੋੜ ਦਾ। ਤਾਂ ਹੁਣ ਅਸੀਂ ਇਹਨਾਂ ਦੋ ਨਿਸ਼ਾਨ ਤੋਂ ਦੇਖਦੇ ਹਾਂ ਕਿ ਸਾਡੇ ਕੋਲੇ ਕਿਹੜਾ ਗੁਣ ਹੋਊਗਾ। ਦੇਖੋ, ਜੋੜ ਉੱਪਰ ਵੰਡਕਾਰੀ ਨਿਯਮ, ਠੀਕ ਹੈ ਨਾ, ਜਾਂ ਜਿਹੜਾ ਹੈਗਾ ਗੁਣ ਜੋੜ ਉੱਪਰ, ਦੇਖੋ ਜੋੜ ਹੈ ਤੇ ਨਾਲ ਗੁਣਾ ਵੀ ਹੈਗੀ ਹੈ, ਤਾਂ ਜੋੜ ਉੱਪਰ ਜਿਹੜੀ ਗੁਣਾ ਦਾ ਵੰਡਕਾਰੀ, ਠੀਕ ਹੈ, ਜਾਂ ਜੋੜ ਉੱਪਰ ਗੁਣਾ ਦੀ ਵੰਡਕਾਰੀ, ਠੀਕ ਹੈ, ਗੁਣਾ ਨੂੰ ਅਸੀਂ ਜੋੜ ਨਾਲ ਵਾਰੀ-ਵਾਰੀ ਸਿਰ ਵੰਡਿਆ। ਨੈਕਸਟ ਹੈਗਾ -2/7 ਗੁਣਾ 5/4 ਗੁਣਾ 3/10 7/10। ਇਹ ਚ ਦੋ ਨਿਸ਼ਾਨ ਸੀਗੇ, ਹਨਾ, ਤਾਂ ਅਸੀਂ ਜੋੜ ਉੱਪਰ ਗੁਣਾ ਦੀ ਵੰਡਕਾਰੀ ਲਿਖਿਆ ਸੀ। ਇੱਥੇ ਸਾਡੇ ਕੋਲ ਕੀ ਹੈ? ਵੈਸੇ ਤਿੰਨ ਪਰਿਮੇय ਸੰਖਿਆਵਾਂ, ਪਰ ਨਿਸ਼ਾਨ ਵਿੱਚ ਗੁਣਾ ਦਾ ਹੀ ਹੈ। ਤਾਂ ਇਹ ਜਦੋਂ ਵੀ ਤਿੰਨ ਪਰਿਮੇय ਸੰਖਿਆਵਾਂ ਹੁੰਦੀਆਂ ਤਾਂ ਉਹਦੇ ਸਾਡੇ ਕੋਲ ਕੀ ਹੈਗਾ? ਇਹ ਸਹਿਚਾਰਤਾ ਗੁਣ ਆ ਜਾਂਦਾ, ਠੀਕ ਹੈ। ਮਤਲਬ ਚਾਹੇ ਉਹ ਮਤਲਬ ਜੋੜ ਦਾ ਸਹਿਚਾਰਤਾ ਗੁਣ ਸੀ, ਇੱਥੇ ਹੁਣ ਕੀ ਹੈ? ਗੁਣਾ ਦਾ ਸਹਿਚਾਰਤਾ ਗੁਣ ਆ ਗਿਆ। ਤਾਂ ਆਪਾਂ ਸਿਰਫ ਸਹਿਚਾਰਤਾ ਗੁਣ ਵੀ ਲਿਖ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਸਾਡੇ ਕੋਲੇ -7/9 ਗੁਣਾ 3/4, ਫਿਰ ਵਿਚਾਲੇ ਘਟਾਓ ਦਾ ਨਿਸ਼ਾਨ ਹੈ ਦੇਖੋ, ਤੇ ਗੁਣਾ ਤੇ ਘਟਾਓ ਦਾ ਨਿਸ਼ਾਨ ਹੈ। ਜਿਵੇਂ ਇੱਥੇ ਸਾਡੇ ਕੋਲ ਕੀ ਸੀ? ਜੋੜ ਉੱਪਰ ਗੁਣਾ ਦੀ ਵੰਡਕਾਰੀ ਸੀਗੀ। ਇੱਥੇ ਹੁਣ ਅਸੀਂ ਲਿਖ ਦਾਂਗੇ ਘਟਾਓ ਉੱਪਰ ਗੁਣਾ ਦੀ ਵੰਡਕਾਰੀ। ਤੁਸੀਂ ਸਿਰਫ ਵੰਡਕਾਰੀ ਵੀ ਲਿਖ ਸਕਦੇ ਹੋ, ਠੀਕ ਹੈ, ਘਟਾਓ ਉੱਪਰ ਵੰਡਕਾਰੀ ਜਾਂ ਘਟਾਓ ਉੱਪਰ ਗੁਣਾ ਦੀ ਵੰਡਕਾਰੀ, ਜਿਵੇਂ ਮਰਜ਼ੀ ਲਿਖ ਸਕਦੇ ਹੋ। ਉਸ ਤੋਂ ਬਾਅਦ ਅਗਲਾ ਕੁਐਸਚਨ ਹੈ ਬਹੁ ਵਿਕਲਪੀ ਪ੍ਰਸ਼ਨ, MCQs, ਠੀਕ ਹੈ। ਤਾਂ ਪਰਿਮੇय ਸੰਖਿਆਵਾਂ x, y, z ਦੇ ਲਈ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਠੀਕ ਹੈ, ਵੀ ਇਹਨਾਂ ਚੋਂ ਕਿਹੜਾ ਸਹੀ ਨਹੀਂ ਹੈ, ਹੁਣ ਆਪਾਂ ਉਹ ਦੇਖਣਾ ਹੈ। ਤਾਂ ਸਭ ਤੋਂ ਪਹਿਲਾਂ ਕੀ ਹੈ? X ਗੁਣਾ y, y ਗੁਣਾ x, ਇਹ ਹੋ ਸਕਦਾ ਹੈ। ਇਹ ਕ੍ਰਮ ਵਟਾਂਦਰਾ ਗੁਣਾ ਦਾ ਨਿਯਮ ਹੁੰਦਾ ਹੈ ਨਾ। ਉਸ ਤੋਂ ਬਾਅਦ ਕੀ ਹੈ? X ਗੁਣਾ y z, ਠੀਕ ਹੈ। ਤਾਂ ਇਹ ਕੀ ਆਪਾਂ ਹੁਣੇ ਕਰਕੇ ਹਟੇ ਹੈਗੇ ਆ, ਘਟਾਓ ਉੱਪਰ ਗੁਣਾ ਦੀ ਵੰਡਕਾਰੀ, ਇਹ ਵੀ ਹੋ ਸਕਦਾ ਹੈ ਨਾ। ਉਸ ਤੋਂ ਬਾਅਦ ਕੀ ਹੈਗਾ? X y ਬਰਾਬਰ y x, ਇਹ ਨਹੀਂ ਹੋ ਸਕਦਾ ਕਿਉਂਕਿ ਘਟਾਓ ਦਾ ਕ੍ਰਮ ਵਟਾਂਦਰਾ ਪੋਸੀਬਲ ਨਹੀਂ ਹੁੰਦਾ। ਮਤਲਬ ਜੇ ਅਸੀਂ ਮੰਨ ਲਓ 2 ਘਟਾਓ 3 ਕਰਦੇ ਹਾਂ ਤਾਂ ਸਾਡੇ ਕੋਲ -1 ਆਊਗਾ, ਤੇ ਜੇ 3 ਘਟਾਓ 2 ਕਰਾਂਗੇ ਤਾਂ ਸਾਡੇ ਕੋਲ 1 ਆਊਗਾ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿਹੜਾ ਸਹੀ ਨਹੀਂ ਹੈ, ਇਸ ਕਰਕੇ ਅਸੀਂ ਸੀ ਤੇ ਟਿਕ ਲਗਾਵਾਂਗੇ ਵੀ ਇਹ ਸਹੀ ਨਹੀਂ ਹੈਗਾ। ਨੈਕਸਟ ਜਿਹੜਾ ਹੈਗਾ ਉਹ ਸਾਡੇ ਕੋਲ ਸਹਿਚਾਰਤਾ ਨਿਯਮ ਹੀ ਹੈ। ਪਹਿਲਾਂ ਦੂਸਰੀ ਤੇ ਤੀਸਰੀ ਨੂੰ ਗੁਣਾ ਕਰਕੇ ਜਵਾਬ ਦੇ ਨਾਲ ਪਹਿਲੀ ਨੂੰ ਗੁਣਾ ਕਰ ਦਿਓ, ਜਾਂ ਪਹਿਲੀ ਤੇ ਦੂਜੀ ਨੂੰ ਗੁਣਾ ਕਰਕੇ ਜਵਾਬ ਦੇ ਨਾਲ ਤੀਜੀ ਨੂੰ ਗੁਣਾ ਕਰ ਦਿਓ। ਜੇ -5/8 ਗੁਣਾ 4/7 ਬਰਾਬਰ 4/7 ਗੁਣਾ -5/8 ਹੈ, ਤਾਂ ਦੇਖੋ ਕੁਝ ਨਹੀਂ ਕੀਤਾ ਉਹਨਾਂ ਨੇ, ਕ੍ਰਮ ਵਟਾਂਦਰਾ ਮਤਲਬ ਸੀਰੀਅਲ ਆਰਡਰ ਚੇਂਜ ਕੀਤਾ। ਪਹਿਲਾਂ ਪਹਿਲੀ ਗੁਣਾ ਦੂਜੀ ਰਕਮ ਕੀਤੀ ਹੈ, ਫਿਰ ਦੂਜੀ ਗੁਣਾ ਪਹਿਲੀ ਕਰਤੀ, ਹਨਾ। ਇਹਦਾ ਮਤਲਬ ਕੀ ਹੈ? ਕ੍ਰਮ ਦਾ ਮਤਲਬ ਹੁੰਦਾ ਜਦੋਂ ਕਿਸੇ ਦਾ ਸੀਰੀਅਲ ਆਰਡਰ ਚੇਂਜ ਕਰ ਦਈਏ, ਤਾਂ ਕ੍ਰਮ ਵਟਾਂਦਰਾ ਗੁਣ ਹੋ ਗਿਆ ਹੈ। ਪਰਿਮੇय ਸੰਖਿਆ a 0 ਦੇ ਬਰਾਬਰ ਨਹੀਂ ਹੈਗਾ ਦਾ ਗੁਣਾਤਮਕ ਤਤਸਮਕ ਕੀ ਹੋਵੇਗਾ? ਜਿੱਥੇ ਵੀ ਤਤਸਮਕ ਆ ਗਿਆ ਨਾ, ਤਤਸਮਕ ਇੱਕ ਮਤਲਬ ਪਾਰਟਿਕੂਲਰ ਇੱਕ ਹੀ ਸੰਖਿਆ ਹੋਊਗੀ। ਜੇ ਜੁੜਾਤਮਕ ਤਤਸਮਕ ਆ ਗਿਆ, ਤੁਸੀਂ 0 ਲਿਖਣਾ ਹੈ, ਔਰ ਜੇ ਗੁਣਾਤਮਕ ਤਤਸਮਕ ਆ ਗਿਆ ਤਾਂ ਤੁਸੀਂ 1 ਲਿਖਣਾ, ਮਤਲਬ ਕਿਹੜੀ ਸੰਖਿਆ ਦੇ ਨਾਲ ਗੁਣਾ ਕਰੀਏ ਵੀ ਇਹ ਸੇਮ ਹੀ ਜਵਾਬ ਰਵੇ, ਤਾਂ 1 ਨਾਲ। ਇਹਦਾ ਆਨਸਰ A ਆ ਗਿਆ। ਚੌਥਾ ਹੈਗਾ ਕਥਨ -5/8 ਗੁਣਾ 3/4 -2/3। ਤਾਂ ਦੇਖੋ, ਹੁਣ ਇੱਕ ਗੁਣਾ ਦਾ ਨਿਸ਼ਾਨ ਹੈ, ਇੱਕ ਘਟਾਓ ਦਾ ਨਿਸ਼ਾਨ ਹੈ। ਆਪਾਂ ਪਹਿਲਾਂ ਵੀ ਇਹ ਕਰ ਚੁੱਕੇ ਹਾਂ, ਘਟਾਓ ਉੱਪਰ ਗੁਣਾ ਦੀ ਵੰਡਕਾਰੀ ਜਾਂ ਘਟਾਓ ਉੱਪਰ ਵੰਡਕਾਰੀ, ਹੈ ਨਾ? ਤਾਂ ਦੇਖੋ, ਹੁਣ ਫਿਰ ਆਪਣੇ ਕੋਲ ਦੇਖੋ, ਗੁਣਾ ਦੀ ਸਹਿਚਾਰਤਾ ਨਹੀਂ, ਸਹਿਚਾਰਤਾ ਦੇ ਵਿੱਚ ਸਾਰੇ ਨਿਸ਼ਾਨ ਸੇਮ ਹੁੰਦੇ ਆ ਤੇ ਤਿੰਨ ਪਰਿਮੇय ਸੰਖਿਆਵਾਂ ਹੁੰਦੀਆਂ। ਘਟਾਓ ਦੀ ਸਹਿਚਾਰਤਾ, ਸਹਿਚਾਰਤਾ ਨਹੀਂ, ਮਤਲਬ ਘਟਾਓ ਦੀ ਸਹਿਚਾਰਤਾ ਹੁੰਦੀ ਨਹੀਂ, ਕੋਈ ਨਿਯਮ ਨਹੀਂ ਹੁੰਦਾ। ਗੁਣਾ ਦੀ ਜੋੜ ਉੱਪਰ ਵੰਡਕਾਰੀ ਨਹੀਂ, ਇੱਥੇ ਘਟਾਓ ਦਾ ਨਿਸ਼ਾਨ ਹੈ, ਇਸ ਕਰਕੇ ਇਹ ਵੀ ਗਲਤ ਹੈ। ਤਾਂ ਗੁਣਾ ਦੀ ਘਟਾਓ ਉੱਪਰ ਵੰਡਕਾਰੀ, ਹਾਂਜੀ, ਇਹ ਸਹੀ ਹੈ, ਗੁਣਾ ਦੀ ਘਟਾਓ ਉੱਪਰ ਵੰਡਕਾਰੀ, ਠੀਕ ਹੈ। ਤਾਂ ਇਹਦਾ ਡੀ ਜਿਹੜਾ ਆਨਸਰ ਹੈ, ਉਹ ਸਹੀ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਸੰਭਵ ਨਹੀਂ ਹੈ? ਗੁਣਾਤਮਕ ਉਲਟ ਦਾ ਮਤਲਬ ਕੀ ਹੁੰਦਾ ਵੀ ਅੰਸ਼ ਨੂੰ ਹਰ ਤੇ ਹਰ ਨੂੰ ਅੰਸ਼ ਬਣਾ ਦੇਣਾ। ਮੰਨ ਲਓ ਮੈਂ ਇਹਦੇ ਸਾਰਿਆਂ ਦੇ ਬਟਾ 1 ਲਿਖਦੀ ਹਾਂ। ਹੁਣ ਜੇ ਮੈਂ ਇਹਦੇ ਬਟਾ 1 ਲਿਖ ਲਿਆ, ਤਾਂ ਹੁਣ ਮੈਨੂੰ ਅੰਸ਼ ਨੂੰ ਹਰ ਤੇ ਹਰ ਨੂੰ ਅੰਸ਼ ਬਣਾਉਣੀ ਹੈ ਉਲਟ ਕ੍ਰਮ 1/0, ਇਹ ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਪਰਿਮੇय ਸੰਖਿਆਵਾਂ ਦੀ ਡੈਫੀਨੇਸ਼ਨ ਕੀਤੀ ਸੀ ਤਾਂ ਅਸੀਂ ਕਿਹਾ ਸੀ ਵੀ ਹਰ 0 ਨਹੀਂ ਹੋ ਸਕਦਾ, ਹੈ ਨਾ? P ਬਟਾ Q ਦੇ ਰੂਪ 'ਚ ਅਸੀਂ ਲਿਖਦੇ ਹਾਂ, Q ਨੀਚੇ Q ਹੁੰਦਾ, ਉਹ ਕਦੇ ਵੀ 0 ਨਹੀਂ ਹੋ ਸਕਦਾ। ਇਸ ਕਰਕੇ ਕੀ ਹੈ, ਆ ਸੰਭਵ ਨਹੀਂ ਹੈਗਾ। ਤਾਂ ਇਹ ਤੇ ਅਸੀਂ ਟਿਕ ਲਗਾਵਾਂਗੇ। ਇਹ ਹੁਣ ਜੇ ਇਹਨੂੰ ਕਰਾਂਗੇ ਤਾਂ 1 ਬਟਾ -1 ਆ ਗਿਆ। 1 ਬਟਾ -1 ਨੂੰ ਅਸੀਂ ਫਿਰ -1 ਹੀ ਲਿਖ ਸਕਦੇ ਹਾਂ, ਤਾਂ ਸੇਮ ਹੋ ਗਏ। 1 ਬਟਾ 1 ਦਾ ਜਵਾਬ ਵੀ 1 ਆਉਂਦਾ, ਇਹਦਾ ਮਤਲਬ ਇਹਦਾ ਵੀ ਉਲਟ ਕ੍ਰਮ ਹੈਗਾ। ਇਹਦਾ ਉਲਟ ਕ੍ਰਮ -3 ਬਟਾ -2 ਆ ਜਾਊਗਾ, ਤਾਂ ਇਹਦਾ ਉਲਟ ਕ੍ਰਮ, 0 ਦਾ ਉਲਟ ਕ੍ਰਮ ਅਸੀਂ ਨਹੀਂ ਲੈ ਸਕਦੇ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਖਿਆ ਦਾ ਗੁਣਾਤਮਕ ਉਲਟ ਉਹੀ ਸੰਖਿਆ ਖੁਦ ਹੈ? ਇਹਦਾ ਤਾਂ ਗੁਣਾਤਮਕ ਉਲਟ ਪੋਸੀਬਲ ਹੀ ਨਹੀਂ ਹੈਗਾ, 1 ਬਟਾ 0 ਲਿਖਾਂਗੇ, ਹੈ ਨਾ, ਇਹ ਪੋਸੀਬਲ ਹੀ ਨਹੀਂ ਹੈਗਾ। ਜੇ -1 ਦਾ ਤੁਸੀਂ ਗੁਣਾਤਮਕ ਉਲਟ ਕਰੋਗੇ ਨਾ, ਤਾਂ ਦੇਖੋ ਕੀ ਬਣ ਜੂਗਾ। ਇਹਦੇ ਬਟਾ 1 ਲਿਖ ਕੇ 1 ਬਟਾ -1 ਕੀਤਾ। 1 ਬਟਾ -1 ਦਾ ਮਤਲਬ ਫਿਰ -1 ਹੀ ਹੁੰਦਾ, ਕਿਉਂਕਿ 1 ਬਟਾ 1 ਦਾ ਮਤਲਬ 1 ਤੇ ਮਾਈਨਸ ਦਾ ਨਿਸ਼ਾਨ ਲੱਗ ਗਿਆ, ਦਾ ਮਤਲਬ ਇਹ ਸੇਮ ਆ ਗਿਆ। ਗੁਣਾਤਮਕ ਉਲਟ ਉਹੀ ਸੰਖਿਆ ਆ ਗਈ। ਜੇ 1 ਬਟਾ 1 ਕਰੋਗੇ ਤਾਂ ਫਿਰ ਇਹਨੂੰ 1 ਬਟਾ 1 ਲਿਖੋਗੇ ਤਾਂ ਫਿਰ ਉਹੀ ਸੰਖਿਆ ਆ ਜੂਗੀ। ਇਹਦਾ ਮਤਲਬ B ਤੇ C ਦੋਨੋਂ ਆਨਸਰ ਇਹਦੇ ਸਹੀ ਹੈ। ਹਾਂਜੀ, ਨੈਕਸਟ ਐਕਸਰਸਾਈਜ਼ 3.1, ਇਹਦਾ ਅਸੀਂ 13ਵਾਂ ਕੁਐਸਚਨ ਡਿਸਕਸ ਕਰਦੇ ਹਾਂ। ਇਹ MCQ ਹੈਗੇ ਆ ਵੀ। ਜੇਕਰ ਆਇਤ ਦੇ ਇੱਕ ਵਿਕਰਨ ਦੀ ਲੰਬਾਈ 6 ਸੈਂਟੀਮੀਟਰ ਹੈ ਤਾਂ ਦੂਸਰੇ ਵਿਕਰਨ ਦੀ ਲੰਬਾਈ ਕੀ ਹੋਵੇਗੀ? ਆਇਤ ਦੇ ਜਿਹੜੇ ਦੋਨੋਂ ਵਿਕਰਨ ਹੁੰਦੇ ਆ ਨਾ, ਉਹ ਬਰਾਬਰ ਲੰਬਾਈ ਦੇ ਹੁੰਦੇ ਆ, ਠੀਕ ਹੈ। ਆਇਤ ਹੁੰਦੀ ਹੈ ਜਿਹਦੀਆਂ ਆਹਮਣੇ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੋਣ ਤੇ ਉਹਦੇ ਦੋਨੇ ਵਿਕਰਨ ਵੀ ਬਰਾਬਰ ਹੁੰਦੇ ਹੈਗੇ, ਠੀਕ ਹੈ। ਤੇ ਇਸ ਕਰਕੇ ਜਿਹੜਾ ਦੂਸਰਾ ਵਿਕਰਨ ਹੈਗਾ, ਉਹ ਵੀ 6 ਸੈਂਟੀਮੀਟਰ ਆਏਗਾ। ਜੇਕਰ ਸਮਾਂਤਰ ਚਤੁਰਭੁਜ ਦੀਆਂ ਦੋ ਸਨਮੁਖ ਭੁਜਾਵਾਂ 6x ਅਤੇ 24 ਹਨ ਤਾਂ x ਦਾ ਮੁੱਲ ਕੀ ਹੈ? ਸਮਾਂਤਰ ਚਤੁਰਭੁਜ ਜਿਹੜਾ ਹੁੰਦਾ ਨਾ, ਉਹਦੇ ਵਿੱਚ ਕੀ ਹੈਗਾ, ਆਹਮਣੀਆਂ ਸਾਹਮਣੀਆਂ ਭੁਜਾਵਾਂ ਹਮੇਸ਼ਾ ਹਮੇਸ਼ਾ ਬਰਾਬਰ ਹੁੰਦੀਆਂ। ਤਾਂ ਇਸ ਕਰਕੇ ਦੇਖੋ, ਮੰਨ ਲਓ ਇੱਕ ਸਮਾਂਤਰ ਚਤੁਰਭੁਜ ਹੈ, ਠੀਕ ਹੈ, ਤਾਂ ਇਹਦੀਆਂ ਆਹਮਣੀਆਂ ਸਾਹਮਣੀਆਂ ਭੁਜਾਵਾਂ ਹਮੇਸ਼ਾ ਬਰਾਬਰ ਹੋਣਗੀਆਂ ਔਰ ਸਨਮੁਖ ਕੋਣ ਵੀ ਇਹਦੇ ਬਰਾਬਰ ਹੁੰਦੇ ਆ, ਪਰ ਇਹਦੇ ਵਿਕਰਨ ਬਰਾਬਰ ਨਹੀਂ ਹੁੰਦੇ। ਤਾਂ ਹੁਣ ਉਹਨਾਂ ਨੇ ਸਾਨੂੰ ਕਿਹਾ ਵੀ ਜੇਕਰ ਦੋ ਸਨਮੁਖ ਭੁਜਾਵਾਂ ਜਿਹੜੀਆਂ ਹੈਗੀਆਂ, ਇੱਕ 6x ਹੈ ਤੇ ਇੱਕ 24 ਹੈ, ਠੀਕ ਹੈ, ਤਾਂ ਤੁਸੀਂ x ਦੀ ਵੈਲਿਊ ਪਤਾ ਕਰਨੀ ਹੈ, ਤਾਂ ਅਸੀਂ ਇਹਨਾਂ ਦੋਨਾਂ ਨੂੰ ਬਰਾਬਰ ਕਰ ਦਿੰਨੇ ਆ। ਹੁਣ ਅਸੀਂ x ਦਾ ਮੁੱਲ ਪਤਾ ਕਰਨਾ ਹੈ, x ਇੱਧਰ ਰਹਿ ਜਾਏਗਾ, 6x ਦੇ ਨਾਲ ਗੁਣਾ, ਤਾਂ ਦੂਜੇ ਪਾਸੇ ਜਾ ਕੇ ਇਹ 24 ਦੇ ਨਾਲ ਭਾਗ ਹੋ ਜਾਊਗਾ। 6 ਦੇ ਪਹਾੜੇ ਤੇ ਜੇ ਇਹਨੂੰ ਅਸੀਂ ਕੱਟ ਕਰਾਂਗੇ ਤਾਂ 4/1, ਮਤਲਬ x ਦਾ ਮੁੱਲ ਕਿੰਨਾ ਆ ਗਿਆ ਸਾਡੇ ਕੋਲੇ? 4। ਤਾਂ ਫਿਰ ਇਹਦਾ ਸਹੀ ਜਵਾਬ ਕੀ ਆ ਗਿਆ? A, ਠੀਕ ਹੈ, 4। ਜੇਕਰ ਸਮਾਂਤਰ ਚਤੁਰਭੁਜ ਦੇ ਇੱਕ ਵਿਕਰਨ ਦੇ ਦੋ ਬਰਾਬਰ ਭਾਗ 3x 2 ਅਤੇ 7 ਹਨ, ਤਾਂ x ਦਾ ਮੁੱਲ ਪਤਾ ਕਰੋ। ਹੁਣ ਜਿਹੜਾ ਇੱਕ ਵਿਕਰਨ ਹੈ, ਠੀਕ ਹੈ, ਤਾਂ ਜਿਵੇਂ ਮੰਨ ਲਓ ਇਹੀ ਸਮਾਂਤਰ ਚਤੁਰਭੁਜ ਲੈ ਲਓ, ਇਹਦਾ ਜਿਹੜਾ ਵਿਕਰਨ ਹੈ ਨਾ, ਮਤਲਬ ਇਹਦੇ ਜਿਹੜੇ ਵਿਕਰਨ ਹੁੰਦੇ ਆ, ਇੱਕ ਦੂਜੇ ਨੂੰ ਸਮਦੁਭਾਜ ਕਰਦੇ ਆ। ਮੰਨ ਲਓ ਇੱਕ ਆਹ ਵਾਲਾ ਪਾਰਟ ਤੇ ਇੱਕ ਆਹ ਵਾਲਾ ਪਾਰਟ, ਇਹ ਆਪਸ 'ਚ ਬਰਾਬਰ ਹੈਗੇ ਆ। ਤਾਂ ਇੱਕ ਪਾਰਟ ਉਹਨਾਂ ਨੇ ਸਾਨੂੰ 3x 2 ਦਿੱਤਾ ਤੇ ਦੂਜਾ 7 ਦਿੱਤਾ। 3x 2 ਤੇ ਦੂਸਰਾ ਦਿੱਤਾ 7, ਇਹ ਦੋਨੋਂ ਆਪਸ ਦੇ ਵਿੱਚ ਬਰਾਬਰ ਹੈ। ਤਾਂ ਹੁਣ ਅਸੀਂ x ਦੀ ਵੈਲਿਊ ਪਤਾ ਕਰਨੀ ਹੈ, ਤਾਂ ਅਸੀਂ ਕਿਵੇਂ ਪਤਾ ਕਰਾਂਗੇ? ਅਸੀਂ 3x 2 ਬਰਾਬਰ 7 ਕਰ ਦਿੰਨੇ ਆ, ਠੀਕ ਹੈ। ਪਹਿਲਾਂ ਕੀ ਕਰਾਂਗੇ? 3x ਖੱਬੇ ਪਾਸੇ, 2 ਇੱਧਰ ਜਾ ਕੇ ਕੀ ਹੋ ਜਾਊਗਾ? ਜੋੜ ਹੋ ਗਿਆ। ਤਾਂ 3x ਬਰਾਬਰ ਆ ਗਿਆ 9 ਦੇ ਤੇ x ਬਰਾਬਰ ਆ ਗਿਆ 9/3, ਤਾਂ ਕੱਟ ਕਰਕੇ ਕਿੰਨਾ ਆ ਗਿਆ? 3। ਇਹਦਾ ਮਤਲਬ x ਦਾ ਮੁੱਲ ਮੇਰੇ ਕੋਲ ਕਿੰਨਾ ਆ ਗਿਆ? 3। ਮੰਨ ਲਓ ਤੁਸੀਂ 1% ਤੁਹਾਨੂੰ ਇਹ ਨਹੀਂ ਸੋਲਵ ਕਰਨੀ ਆਉਂਦੀ ਸਮੀਕਰਨ 3x 2 ਬਰਾਬਰ 7 ਕਰਕੇ, ਤਾਂ ਤੁਸੀਂ ਵਾਰੀ-ਵਾਰੀ ਸੇ ਵੈਲਿਊਜ਼ ਵੀ ਭਰ ਕੇ ਦੇਖ ਲੈਂਦੇ ਹੋ। ਪਹਿਲਾਂ ਜੇ ਤੁਸੀਂ x ਦੀ ਜਗ੍ਹਾ ਤੇ 5 ਭਰੋਗੇ ਤਾਂ ਤੁਸੀਂ ਦੇਖੋ ਵੀ 5 ਤੀਏ 15 ਘਟਾਓ 2 ਤਾਂ 13 ਆਊਗਾ। ਇੱਧਰ 7 ਹੈ, ਇਹਦਾ ਮਤਲਬ ਇਹ ਨਹੀਂ ਹੈਗਾ, ਹੈ ਨਾ? 4 ਭਰੋਗੇ ਤਾਂ 4 ਤੀਏ 12 ਘਟਾਓ 2 14, ਇਹ ਵੀ ਨਹੀਂ ਹੋ ਸਕਦਾ। ਜੇ ਤੁਸੀਂ 3 ਇੱਥੇ x ਦੀ ਜਗ੍ਹਾ ਤੇ 3 ਭਰੋਗੇ, 3 ਤੀਏ 9, 9 ਘਟਾਓ 2 7, ਇਹਦਾ ਮਤਲਬ ਸੀ ਆਨਸਰ ਹੀ ਸਹੀ ਹੈ। ਜੇ ਸਮਾਂਤਰ ਚਤੁਰਭੁਜ ਦੇ ਦੋ ਸਨਮੁਖ ਕੋਣ 4x 4y ਬਰਾਬਰ 100 ਅਤੇ 100 ਹਨ, ਤਾਂ y ਦਾ ਮੁੱਲ ਪਤਾ ਕਰੋ। ਜਿਹੜੇ ਸਮਾਂਤਰ ਚਤੁਰਭੁਜ ਹੁੰਦੀ ਹੈ ਨਾ, ਉਹਦੇ ਸਨਮੁਖ ਕੋਣ ਵੀ ਹਮੇਸ਼ਾ ਬਰਾਬਰ ਹੁੰਦੇ ਆ। ਮੰਨ ਲਓ ਮੇਰੇ ਕੋਲ ਇਹ ਸਮਾਂਤਰ ਚਤੁਰਭੁਜ ਹੈਗੀ ਹੈ, ਠੀਕ ਹੈ, A B C ਤੇ D, ਤਾਂ ਇਹਦੇ ਜਿਹੜੇ ਸਨਮੁਖ ਕੋਣ ਹੋਣਗੇ ਨਾ, ਇਹ ਦੋਨੇ ਬਰਾਬਰ ਹੈ, ਇਹ ਦੋਨੇ ਬਰਾਬਰ ਹੈ। ਤਾਂ ਉਹਨਾਂ ਨੇ ਆਪਾਂ ਨੂੰ ਕੀ ਕਿਹਾ ਹੈਗਾ? ਇੱਕ 4y ਹੈ ਤੇ ਇੱਕ 100 ਹੈ, ਇਹ ਆਪਸ ਵਿੱਚ ਬਰਾਬਰ ਹੈ, ਹਨਾ, ਕਿਉਂਕਿ ਇਹ ਸਮਾਂਤਰ ਚਤੁਰਭੁਜ ਦੇ ਕੋਣ ਹੈ। ਤਾਂ ਆਪਾਂ y ਦੀ ਵੈਲਿਊ ਫਾਈਂਡ ਆਊਟ ਕਰਨੀ ਹੈ। ਆਪਾਂ ਇੱਥੇ ਲਿਖ ਦਾਂਗੇ 4y ਬਰਾਬਰ 100, ਤਾਂ y ਦਾ ਮੁੱਲ ਕਿੰਨਾ ਆ ਜਾਊਗਾ? 100 ਬਟਾ 4, ਕੱਟ ਕੇ ਆ ਜਾਊਗਾ 25, 25 ਚੌਕਾ 100। ਤਾਂ y ਦਾ ਮੁੱਲ ਸਾਡੇ ਕੋਲ ਆ ਗਿਆ 25, ਯਾਨੀ ਕਿ ਇਹ ਆਨਸਰ ਇਹਦਾ ਸਹੀ ਆ ਗਿਆ।
ਹਾਂਜੀ, ਐਕਸਰਸਾਈਜ਼ 3.2, ਇਹਦੇ ਜਿਹੜੇ ਪਹਿਲੇ ਤਿੰਨ ਪ੍ਰਸ਼ਨ ਹੈਗੇ ਆ ਨਾ, ਇਹ ਵੀ ਸਾਡੇ ਕੋਲੇ ਇੱਕ ਇੱਕ ਅੰਕ ਵਾਲੇ ਹੀ, ਆਪਾਂ ਇਹ ਵੀ ਪੜ੍ਹ ਲੈਂਦੇ ਆ। ਉਸ ਚਤੁਰਭੁਜ ਦੀ ਪਹਿਚਾਨ ਕਰੋ ਜਿਸ ਵਿੱਚ ਸਾਰੇ ਕੋਣ ਬਰਾਬਰ ਹੋਣ, ਸਨਮੁਖ ਭੁਜਾਵਾਂ ਬਰਾਬਰ ਹੋਣ, ਠੀਕ ਹੈ? ਤੇ ਸਨਮੁਖ ਆਹਮਣੇ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੋਣ ਤਾਂ ਉਹ ਸਮਾਂਤਰ ਚਤੁਰਭੁਜ ਤੇ ਆਇਤ ਦੋਨਾਂ 'ਚ ਹੁੰਦੀਆਂ, ਪਰ ਸਮਾਂਤਰ ਚਤੁਰਭੁਜ ਦੇ ਸਾਰੇ ਕੋਣ ਬਰਾਬਰ ਨਹੀਂ ਹੁੰਦੇ, ਸਿਰਫ ਉਹਦੇ ਕੀ ਹੈਗਾ, ਸਨਮੁਖ ਕੋਣ ਹੀ ਬਰਾਬਰ ਹੁੰਦੇ ਆ। ਪਰ ਦੇਖੋ, ਜਿਵੇਂ ਆਇਤ ਆਪਾਂ ਨੂੰ ਇੱਥੇ ਦਿੱਤਾ ਹੋਇਆ, ਠੀਕ ਹੈ? ਆਇਤ ਦੇ ਸਾਰੇ ਕੋਣ ਵੀ ਬਰਾਬਰ ਹੁੰਦੇ ਆ ਤੇ ਇਹਦੇ ਜਿਹੜੀਆਂ ਹੈਗੀਆਂ ਆਹਮਣੀਆਂ ਸਾਹਮਣੀਆਂ ਭੁਜਾਵਾਂ ਵੀ ਬਰਾਬਰ ਹੁੰਦੀਆਂ। ਇਸ ਕਰਕੇ ਇੱਥੇ ਅਸੀਂ ਇਹਦਾ ਆਨਸਰ ਲਿਖ ਦਾਂਗੇ ਆਇਤ। ਤਾਂ ਤੁਹਾਨੂੰ ਤੇ ਆਪਸ਼ਨਸ ਵੀ ਹੋ ਸਕਦੀਆਂ, ਖਾਲੀ ਥਾਵਾਂ 'ਚ ਵੀ ਆ ਸਕਦਾ ਪ੍ਰਸ਼ਨ। ਉਸ ਚਤੁਰਭੁਜ ਦੀ ਪਹਿਚਾਨ ਕਰੋ ਜਿਸ ਵਿੱਚ ਸਾਰੀਆਂ ਭੁਜਾਵਾਂ ਬਰਾਬਰ ਹੋਣ ਤੇ ਹਰੇਕ ਕੋਣ 90 ਡਿਗਰੀ ਦਾ ਹੋਵੇ। ਤਾਂ ਸਾਰੀਆਂ ਭੁਜਾਵਾਂ ਬਰਾਬਰ ਹੈ ਵਰਗ ਦੀਆਂ ਤੇ ਸਾਰੇ ਕੋਣ 90 90 ਦੇ। ਸਮ ਚਤੁਰਭੁਜ ਦੀਆਂ ਵੀ ਸਾਰੀਆਂ ਭੁਜਾਵਾਂ ਤਾਂ ਬਰਾਬਰ ਹੁੰਦੀਆਂ, ਪਰ ਉਹਦੇ ਸਾਰੇ ਕੋਣ ਬਰਾਬਰ ਨਹੀਂ ਹੁੰਦੇ, ਆਹਮਣੇ ਸਾਹਮਣੇ ਦੇ ਬਰਾਬਰ ਹੁੰਦੇ ਆ। ਇਸ ਕਰਕੇ ਇਹਦਾ ਆਨਸਰ ਸਾਡੇ ਕੋਲ ਆ ਜਾਊਗਾ ਵਰਗ। ਉਸ ਚਤੁਰਭੁਜ ਦੀ ਪਹਿਚਾਨ ਕਰੋ ਜਿਸ ਵਿੱਚ ਵਿਕਰਨ ਇੱਕ ਦੂਜੇ ਨੂੰ ਸਮਕੋਣ ਤੇ ਸਮਦੁਭਾਜਿਤ ਕਰਦੇ ਹਨ ਤੇ ਵਿਕਰਨ ਦੀ ਲੰਬਾਈ ਵੀ ਬਰਾਬਰ ਹੁੰਦੀ ਹੈ। ਤਾਂ ਇਹ ਵੀ ਵਰਗ ਹੀ ਆਏਗਾ, ਕਿਉਂਕਿ ਕੀ ਹੈਗਾ, ਜਿਹੜਾ ਸਮਾਂਤਰ ਚਤੁਰਭੁਜ ਆ, ਉਹਦੇ 'ਚ ਇੱਕ ਦੂਜੇ ਨੂੰ ਸਮਦੁਭਾਜ ਤਾਂ ਉਹ ਕਰਦੇ ਆ, ਠੀਕ ਹੈ? ਜਿਹੜੇ ਵਿਕਰਨ ਹੁੰਦੇ ਆ ਨਾ, ਉਹ ਇੱਥੇ ਸਮਦੁਭਾਜ ਵੀ ਕਰਦੇ ਆ, ਇੱਥੇ 90 ਡਿਗਰੀ ਦੇ ਕੋਣ ਵੀ ਬਣਦੇ ਆ, ਪਰ ਇਹ ਬਰਾਬਰ ਨਹੀਂ ਹੁੰਦੇ, ਠੀਕ ਹੈ? ਪਰ ਜਿਹੜੇ ਇਹ ਵਰਗ ਦੇ ਵਿੱਚ ਵਿਕਰਨ ਦੀ ਲੰਬਾਈ ਵੀ ਬਰਾਬਰ ਹੁੰਦੀ ਹੈ ਤੇ 90 ਡਿਗਰੀ ਤੇ ਕੱਟ ਵੀ ਕਰਦੇ ਆ। ਤਾਂ ਇਹਦਾ ਆਨਸਰ ਵੀ ਸਾਡੇ ਕੋਲੇ ਵਰਗ ਹੀ ਆਏਗਾ। ਉਸ ਤੋਂ ਬਾਅਦ ਇਹਦੇ ਬਹੁ ਵਿਕਲਪੀ ਪ੍ਰਸ਼ਨ ਹੈਗੇ ਆ। ਪ੍ਰਸ਼ਨ ਨੰਬਰ 7 ਚ, ਸਮਾਂਤਰ ਚਤੁਰਭੁਜ ਵਿੱਚ ਲਾਗਵੇਂ ਕੋਣਾਂ ਦਾ ਜੋੜ। ਤੇ ਜਿਹੜੇ ਲਾਗਵੇਂ ਕੋਣ ਹੁੰਦੇ ਆ ਨਾ ਸਮਾਂਤਰ ਚਤੁਰਭੁਜ ਦੇ, ਦੇਖੋ ਆ ਸਮਾਂਤਰ ਚਤੁਰਭੁਜ ਹੈ, ਇਹਦੇ ਚ ਆਹਮਣੇ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਆ। ਲਾਗਵੇਂ ਦਾ ਮਤਲਬ ਕੀ ਹੁੰਦਾ? ਜਿਹੜੇ ਇੱਕੋ ਲਾਈਨ ਦੇ ਉੱਤੇ, ਜਿਵੇਂ A, B, C ਤੇ D। A ਤੇ B ਲਾਗਵੇਂ ਕੋਣ ਹੈ, B ਤੇ C ਲਾਗਵੇਂ ਕੋਣ ਹੈ, C ਤੇ D ਲਾਗਵੇਂ ਹੈ ਤੇ A ਤੇ D ਲਾਗਵੇਂ ਹੈ। B ਤੇ D ਸਨਮੁਖ ਕੋਣ ਹੈ, ਇਹ ਆਪਸ ਵਿੱਚ ਬਰਾਬਰ ਹੈ, A ਤੇ C ਵੀ ਬਰਾਬਰ ਹੈ। ਲਾਗਵੇਂ ਕੋਣਾਂ ਦਾ ਜੋੜ, ਤਾਂ ਜਿੱਥੇ ਜੋੜ ਆ ਗਿਆ ਉੱਥੇ ਅਸੀਂ ਕੀ ਲਿਖਾਂਗੇ? 180 ਡਿਗਰੀ ਹੈ। ਇੱਕ ਸਮਾਂਤਰ ਚਤੁਰਭੁਜ ਵਿੱਚ ਜੇਕਰ ਲਾਗਵੇਂ ਕੋਣ ਬਰਾਬਰ ਹੋਣ ਤਾਂ ਇਹ ਕਿਹੜੀ ਚਤੁਰਭੁਜ ਬਣ ਜਾਵੇਗੀ? ਹੁਣ ਦੇਖੋ, ਆਹਮਣੇ ਸਾਹਮਣੇ ਦੇ ਤਾਂ ਪਹਿਲਾਂ ਹੀ ਬਰਾਬਰ ਹੁੰਦੇ ਆ, ਹੈਨਾ? ਆਹਮਣੇ ਸਾਹਮਣੇ ਤਾਂ ਪਹਿਲਾਂ ਹੀ ਬਰਾਬਰ ਹੁੰਦੇ ਆ, ਤੇ ਜੇ ਲਾਗਵੇਂ ਵੀ ਬਰਾਬਰ ਹੋ ਜਾਣ ਤਾਂ ਫਿਰ ਕੀ ਹੋ ਜਾਊਗਾ? ਇਹ ਇੱਕ ਆਇਤ ਬਣ ਜੂਗੀ, ਕਿਉਂਕਿ ਸਮਾਂਤਰ ਚਤੁਰਭੁਜ ਤੇ ਆਇਤ ਦੇ ਵਿੱਚ ਇਹੀ ਫਰਕ ਹੁੰਦਾ ਹੈਗਾ ਵੀ ਆਹਮਣੀਆਂ ਸਾਹਮਣੀਆਂ ਭੁਜਾਵਾਂ ਦੋਨਾਂ ਦੀਆਂ ਬਰਾਬਰ ਹੁੰਦੀਆਂ, ਪਰ ਇਹਦੇ ਚਾਰੇ ਕੋਣ 90 ਡਿਗਰੀ ਦੇ ਹੁੰਦੇ ਆ। ਇਸ ਕਰਕੇ ਫਿਰ ਉਹ ਆਇਤ ਬਣ ਜੂਗੀ। ਸਮ ਚਤੁਰਭੁਜ ਤੇ ਵਰਗ 'ਚ ਇੰਨਾ ਕੁ ਫਰਕ ਹੁੰਦਾ ਹੈ ਵੀ ਸਮ ਚਤੁਰਭੁਜ ਦੇ ਆਹਮਣੇ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਆ, ਪਰ ਵਰਗ ਦੇ ਚਾਰੇ ਕੋਣ ਬਰਾਬਰ ਹੁੰਦੇ ਆ ਤੇ 90 90 ਦੇ ਹੁੰਦੇ ਆ। ਆਇਤ ਤੇ ਸਮਾਂਤਰ ਚਤੁਰਭੁਜ 'ਚ ਇਹ ਫਰਕ ਹੁੰਦਾ ਹੈ, ਸਮਾਂਤਰ ਚਤੁਰਭੁਜ ਦੇ ਸਿਰਫ ਸਨਮੁਖ ਕੋਣ ਬਰਾਬਰ ਹੁੰਦੇ ਆ, ਪਰ ਜਿਹੜੀ ਆਇਤ ਹੁੰਦੀ ਹੈ ਉਹਦੇ ਚਾਰੇ ਕੋਣ ਬਰਾਬਰ ਹੁੰਦੇ ਆ। ਜੇਕਰ ਇੱਕ ਸਮ ਚਤੁਰਭੁਜ ਵਿੱਚ ਲਾਗਵੇਂ ਕੋਣ ਬਰਾਬਰ ਹੋਣ ਤਾਂ ਉਹ ਕਿਹੜੀ ਚਤੁਰਭੁਜ? ਜਿੱਥੇ ਸਮ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋ ਗਏ, ਉਹ ਵਰਗ ਬਣ ਜੂਗੀ। ਜੇ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਬਰਾਬਰ ਹੋ ਗਏ ਤਾਂ ਉਹ ਆਇਤ ਬਣ ਜੂਗੀ।
ਜੇਕਰ 3y ਅਤੇ 120 ਇੱਕ ਸਮ ਚਤੁਰਭੁਜ ਦੇ ਦੋ ਲਾਗਵੇਂ ਕੋਣ ਹਨ, ਤਾਂ ਸਮ ਚਤੁਰਭੁਜ ਦੇ ਲਾਗਵੇਂ ਕੋਣ ਹੋਣ ਚਾਹੇ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਹੋਣ, ਇਹਨਾਂ ਦਾ ਜੋੜ 180 ਡਿਗਰੀ ਹੁੰਦਾ ਹੈ। ਤਾਂ ਅਸੀਂ y ਦਾ ਮੁੱਲ ਪਤਾ ਕਰਨਾ, ਠੀਕ ਹੈ। ਤਾਂ ਜੇ ਹੁਣ ਮੰਨ ਲਓ ਸਾਡੇ ਕੋਲੇ ਲਾਗਵੇਂ ਕੋਣ ਦਿੱਤੇ ਹੋਏ ਆ ਸਮ ਚਤੁਰਭੁਜ ਦੇ, ਤਾਂ ਅਸੀਂ ਇਹ 'ਚ ਕੀ ਕਰਨਾ ਹੈਗਾ? Y ਦਾ ਮੁੱਲ ਪਤਾ ਕਰਨਾ। ਤਾਂ ਮੈਂ 3y ਤੇ 120 ਨੂੰ ਪਹਿਲਾਂ ਜੋੜ ਕਰਕੇ ਬਰਾਬਰ ਲਿਖੂੰਗੀ 180 ਡਿਗਰੀ, ਠੀਕ ਹੈ। ਹੁਣ ਇਹਨੂੰ ਹੱਲ ਕਰਨਾ ਹੈ। ਪਹਿਲਾਂ 3y ਖੱਬੇ ਪਾਸੇ ਤੇ ਜਿਹੜਾ ਜੋੜ ਵਾਲੀ ਹੈ ਇਹ ਇੱਧਰ ਜਾ ਕੇ ਮਾਈਨਸ ਹੋ ਜੂਗੀ। ਇੱਥੇ ਆ ਗਿਆ 60, 3y ਬਰਾਬਰ 60 ਤੇ y ਦੀ ਵੈਲਿਊ ਕਿੰਨੀ ਆ ਗਈ? 60। ਇੱਧਰ ਇਹ ਗੁਣਾ y ਦੇ ਨਾਲ, ਇੱਧਰ ਜਾ ਕੇ ਇਹ ਭਾਗ ਹੋ ਜਾਊਗਾ। ਤਾਂ ਜਿਵੇਂ ਆਪਾਂ ਸਮੀਕਰਨ ਹੱਲ ਕਰਦੇ ਹਾਂ, ਸੈਕੰਡ ਚੈਪਟਰ 'ਚ ਆਪਾਂ ਸਮੀਕਰਨ ਹੱਲ ਕੀਤੀਆਂ ਸੀ, ਤਾਂ y ਦੀ ਵੈਲਿਊ ਕਿੰਨੀ ਆ ਗਈ? 20 ਡਿਗਰੀ। ਤੇ ਇਹਦਾ ਮਤਲਬ ਸਾਡੇ ਕੋਲੇ ਇਹਦਾ ਸੀ ਆਨਸਰ ਜਿਹੜਾ ਹੈਗਾ ਉਹ ਸਹੀ ਆ ਗਿਆ। ਇਹਦੇ ਹੁਣ ਕੁਝ ਮੌਖਿਕ ਪ੍ਰਸ਼ਨ ਹੈਗੇ ਆ, ਜਿਵੇਂ ਇੱਕ ਚਤੁਰਭੁਜ ਦੇ ਕਿੰਨੇ ਵਿਕਰਨ ਹੁੰਦੇ ਹਨ? ਤਾਂ ਇਹਦਾ ਉੱਤਰ ਹੈਗਾ 2। ਇੱਕ ਚਤੁਰਭੁਜ ਦੇ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 360 ਡਿਗਰੀ। ਇੱਕ ਤ੍ਰਿਭੁਜ ਦੇ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ। ਇੱਕ ਪੰਜ ਭੁਜ ਦੇ ਅੰਦਰੂਨੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 540 ਡਿਗਰੀ। ਤੇ ਤੁਸੀਂ ਯਾਦ ਰੱਖ ਲਓ, ਇਹ ਮੈਂ ਤੁਹਾਨੂੰ ਚਲੋ ਵੈਸੇ ਹੀ ਰਿਵੀਜ਼ਨ ਕਰਵਾਤੀ ਵੀ ਛੋਟੇ ਛੋਟੇ ਪ੍ਰਸ਼ਨ ਹੈਗੇ ਆ। ਤਾਂ ਪੰਜ ਭੁਜ ਦਾ ਮਤਲਬ ਹੁੰਦਾ ਪੰਜ ਭੁਜਾਵਾਂ ਵਾਲੀ ਆਕ੍ਰਿਤੀ। ਤਾਂ ਵੈਸੇ ਇਹਦਾ ਇੱਕ ਫਾਰਮੂਲਾ ਹੁੰਦਾ ਹੈ n 2 multiply ਬਾਈ 180, ਮਤਲਬ ਜਿੰਨੀਆਂ ਭੁਜਾਵਾਂ ਜੇ ਅਸੀਂ ਉਹ ਚੋਂ 2 ਮਾਈਨਸ ਕਰਕੇ 180 ਨਾਲ ਗੁਣਾ ਕਰ ਦਈਏ, ਤਾਂ ਫਿਰ ਜਿਹੜੀ ਉਹ ਬਹੁਭੁਜ ਹੁੰਦਾ ਉਹਦੇ ਅੰਦਰੂਨੀ ਕੋਣਾਂ ਦਾ ਜੋੜ ਆ ਜਾਂਦਾ। ਜਿਵੇਂ ਪੰਜ ਭੁਜ ਹੈ ਤਾਂ 5 ਘਟਾਓ 2 ਕਰਕੇ 3 ਆ ਗਿਆ, 3 ਨੂੰ 180 ਨਾਲ ਗੁਣਾ ਕਰਾਂਗੇ ਤਾਂ 540 ਆ ਗਿਆ। ਇੱਕ 6 ਭੁਜ ਦੇ ਬਾਹਰੀ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਤੇ ਬਾਹਰੀ ਕੋਣਾਂ ਦਾ ਜੋੜ ਕੀ ਹੈ? ਹਮੇਸ਼ਾ ਹੀ 360 ਹੁੰਦਾ ਹੈ, ਚਾਹੇ ਜਿਹੜਾ ਮਰਜ਼ੀ ਬਹੁਭੁਜ ਹੋਵੇ, ਜਿੰਨੀਆਂ ਮਰਜ਼ੀ ਭੁਜਾਵਾਂ ਹੋਣ, ਬਾਹਰੀ ਕੋਣਾਂ ਦਾ ਜੋੜ ਹਮੇਸ਼ਾ 360 ਰਹੂਗਾ, ਅੰਦਰੂਨੀ ਕੋਣਾਂ ਦਾ ਜੋੜ ਭੁਜਾਵਾਂ ਦੇ ਅਕੋਰਡਿੰਗਲੀ ਵੱਧਦਾ ਰਹਿੰਦਾ। ਇੱਕ ਚਤੁਰਭੁਜ ਦੇ ਬਾਹਰੀ ਕੋਣਾਂ ਦਾ ਜੋੜ ਕਿੰਨਾ ਹੁੰਦਾ? ਇਹ ਵੀ 360 ਡਿਗਰੀ ਹੁੰਦਾ। ਉਸ ਤੋਂ ਬਾਅਦ ਸਾਡੇ ਕੋਲ ਇੱਕ ਪ੍ਰਸ਼ਨ ਹੈਗੇ ਲਾਸਟ ਤੇ ਇੱਥੇ, ਜੇਕਰ ਇੱਕ ਆਇਤ ਦੇ ਇੱਕ ਵਿਕਰਨ ਦੀ ਲੰਬਾਈ 6 ਸੈਂਟੀਮੀਟਰ ਹੈ ਤਾਂ ਦੂਸਰੇ ਵਿਕਰਨ ਦੀ ਲੰਬਾਈ, ਆਪਾਂ ਇਹ ਪਹਿਲਾਂ ਵੀ ਕਰਕੇ ਆਏ ਹਾਂ, 6 ਸੈਂਟੀਮੀਟਰ ਹੀ ਹੋਊਗੀ ਕਿਉਂਕਿ ਦੋਨੇ ਵਿਕਰਨ ਬਰਾਬਰ ਹੁੰਦੇ ਆ। ਇੱਕ ਸਮਚਤੁਰਭੁਜ PQRS ਵਿੱਚ ਵਿਕਰਨ PR ਬਰਾਬਰ 6 ਸੈਂਟੀਮੀਟਰ, QS ਬਰਾਬਰ 8 ਸੈਂਟੀਮੀਟਰ ਹੈ, ਇੱਕ ਦੂਜੇ ਨੂੰ O ਤੇ ਕੱਟਦੇ ਹਨ, ਠੀਕ ਹੈ। ਤਾਂ OP ਅਤੇ QS ਕਿੰਨੇ ਕਿੰਨੇ ਹੋਣਗੇ? ਤਾਂ ਇਹਦਾ ਮਤਲਬ ਕੀ ਹੈ ਪ੍ਰਸ਼ਨ ਦਾ? ਦੇਖੋ, ਇੱਕ ਸਮਚਤੁਰਭੁਜ ਹੈਗਾ ਤਾਂ PQRS ਹੈਗਾ ਸਮਚਤੁਰਭੁਜ। ਸਮਚਤੁਰਭੁਜ ਦੀਆਂ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ, PQRS। ਤਾਂ ਇਹਦੇ ਦੋ ਵਿਕਰਨ ਹੋ ਗਏ, ਉਹ ਦੋ ਵਿਕਰਨ ਕੀ ਇੱਕ ਦੂਜੇ ਨੂੰ O ਤੇ ਸਮਦੁਭਾਜ ਕਰਦੇ ਹੈਗੇ ਆ, ਠੀਕ ਹੈ। ਹੁਣ ਜੇ PR ਜਿਹੜੀ ਪੂਰੀ ਜਿਹੜੀ PR ਦੀ ਲੈਂਥ ਹੈ, ਉਹ 6 ਹੈ ਨਾ, PR ਦੀ ਲੈਂਥ 6 ਹੈ, ਹਨਾ, ਤੇ ਫਿਰ OP ਦੀ ਲੈਂਥ ਕਿੰਨੀ ਹੋ ਜੂਗੀ? ਅੱਧੀ ਹੋ ਜੂਗੀ, 3 ਸੈਂਟੀਮੀਟਰ, ਠੀਕ ਹੈ। ਤੇ Q ਜਿਹੜਾ ਹੈਗਾ, QS ਸਾਡੇ ਕੋਲੇ ਪੂਰਾ 8 ਹੈ, ਇਹਦੀ ਲੰਬਾਈ 8 ਹੈ, ਤਾਂ ਫਿਰ OS ਦੀ ਲੰਬਾਈ ਸਾਡੇ ਕੋਲੇ 4 ਹੋ ਜਾਏਗੀ, ਠੀਕ ਹੈ। ਅੱਧ ਅੱਧ ਹੋ ਜਾਊਗਾ ਦੋਨਾਂ ਦਾ। ਇੱਕ ਵਰਗ ਦੇ ਵਿਕਰਨ ਇੱਕ ਦੂਜੇ ਨੂੰ 90 ਡਿਗਰੀ ਤੇ ਜਾਂ ਸਮਕੋਣ ਤੇ ਸਮਦੁਭਾਜਿਤ ਕਰਦੇ ਹਨ। ਹਾਂਜੀ, ਤਾਂ ਅਸੀਂ ਇਸ ਵੀਡੀਓ ਦੇ ਵਿੱਚ ਚੈਪਟਰ ਨੰਬਰ 1 ਤੇ ਚੈਪਟਰ ਨੰਬਰ 3 ਦੇ MCQs discuss ਕੀਤੇ ਹੈ। ਹੁਣ ਚੈਪਟਰ ਨੰਬਰ 4 ਤੇ 13 ਗ੍ਰਾਫਾਂ ਬਾਰੇ ਜਾਣਕਾਰੀ, ਉਹ ਅਸੀਂ ਇਸ ਵੀਡੀਓ ਦੇ ਨੈਕਸਟ ਪਾਰਟ ਦੇ ਵਿੱਚ ਡਿਸਕਸ ਕਰਾਂਗੇ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਏਗੀ, ਠੀਕ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you.